ਮੈਂ ਤਕਰੀਬਨ ਪਿਛਲੇ 5-6 ਸਾਲ ਤੋਂ ਖੇਤੀ ਖੁਦ ਕਰਵਾ ਰਿਹਾ ਹਾਂ ਤੇ ਤਕਰੀਬਨ ਇਹ ਦੂਸਰਾ ਸਾਲ ਹੈ ਕਿ ਮੈਂ DSR ਕਰ ਰਿਹਾ ਹਾਂ, ਜਿਸ ਦੇ ਵਿੱਚ ਅਸੀਂ ਬਹੁਤ ਧੰਨਵਾਦੀ ਹਾਂ ਕਿ ਜਿਹੜੀ ਪੰਜਾਬ_ਸਰਕਾਰ ਨੇ ਬਹੁਤ ਵੱਡਾ ਇੱਕ ਕਦਮ ਚੁੱਕਿਆ ਹੈ ਕਿ DSR ਨੂੰ ਇੰਨਾ ਬੜ੍ਹਾਵਾ ਦੇ ਰਹੇ ਨੇ, ਫਾਰਮਰਸ ਤੱਕ ਪਹੁੰਚ ਕੀਤੀ ਜਾ ਰਹੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਰਕਬਾ DSR ਦੇ ਨੀਚੇ ਲਿਆਂਦਾ ਜਾਵੇ। ਇਸ ਦੇ ਫਾਇਦੇ ਬਹੁਤ ਹਨ। ਸਭ ਨਾਲੋਂ ਵੱਡਾ ਫਾਇਦਾ ਹੈ ਕਿ ਇਹ ਪਾਣੀ ਦੀ ਬਚਤ ਕਰਦੀ ਹੈ, ਆਬੋ ਹਵਾ ਨੂੰ ਬਚਾਉਂਦੀ ਹੈ ਤੇ ਖਰਚੇ ਘਟਾਉਂਦੀ ਹੈ। ਜਿਹੜੀ DSR ਹੈ, ਸ਼ਾਰਟ ਡਿਊਰੇਸ਼ਨ ਵੈਰਾਈਟੀ, ਇਹ ਤਕਰੀਬਨ 15 ਜੂਨ ਦੇ ਨੇੜੇ ਲੱਗਦੀ ਹੈ ਤੇ ਤਕਰੀਬਨ 3 ਹਫ਼ਤੇ ਬਾਅਦ ਆਪਣੇ ਏਰੀਏ 'ਚ ਮੌਨਸੂਨ ਆ ਜਾਂਦੀ ਹੈ। ਧਿਆਨ 'ਚ ਦੇਖਣ ਵਾਲੀ ਗੱਲ ਇਹ ਹੈ ਕਿ ਜ਼ਮੀਨ ਦੀ ਤਿਆਰੀ, ਜਿੰਨੀ ਅੱਛੀ ਤਿਆਰੀ ਹੋਏਗੀ, ਓਨਾ ਸਾਡਾ ਨਤੀਜਾ ਚੰਗਾ ਹੋਏਗਾ। ਸਭ ਨਾਲੋਂ ਵੱਡਾ ਕੰਮ ਇਹ ਆ ਕਿ ਅਸੀਂ ਬੀਜ ਨੂੰ ਕਿੰਨਾ ਚੰਗੀ ਤਰ੍ਹਾਂ ਸੋਧਦੇ ਹਾਂ, ਤਿਆਰ ਕਰਦੇ ਹਾਂ। ਮੇਰਾ ਤਜਰਬਾ ਇਹ ਹੈ ਕਿ ਲੋਕ ਡਰਮ 'ਚੋਂ ਬੀਜ ਕੱਢਦੇ ਹੈ ਤੇ ਮਸ਼ੀਨ 'ਚ ਪਾ ਦਿੰਦੇ ਹਨ, ਜਦ ਕਿ ਇਹਦੀ ਪ੍ਰੋਸੈਸ ਇਹ ਹੈ ਕਿ ਇਸ ਨੂੰ ਅਸੀਂ ਸਭ ਨਾਲੋਂ ਪਹਿਲਾਂ ਇਸ ਬੀਜ ਨੂੰ ਸੁੱਤੇ ਪਏ ਨੂੰ ਜਗਾਉਣਾ ਹੈ, ਜਿਸ ਨੂੰ ਅਸੀਂ ਪ੍ਰਾਈਮਿੰਗ ਕਹਿੰਦੇ ਹਾਂ। ਇੱਕ ਵਾਰੀ ਫੇਰ ਮੈਂ ਅਪੀਲ ਕਰਾਂਗਾ ਸਾਰੇ ਕਿਸਾਨ ਭਰਾਵਾਂ ਨੂੰ ਕਿ ਅਸੀਂ ਜੋ ਸਾਡੀ ਸਰਕਾਰ ਚਾਹੁੰਦੀ ਹੈ ਕਿ ਅਸੀਂ ਇਸ ਨੂੰ ਅਪਣਾਈਏ, ਅਸੀਂ ਇਸ ਨੂੰ ਅਪਣਾ ਕੇ ਇਸ ਦਾ ਪੂਰਾ ਫਾਇਦਾ ਲਈਏ ਅਤੇ ਨਾ ਸਿਰਫ ਅਸੀਂ ਆਬੋ ਹਵਾ ਨੂੰ ਬਚਾਈਏ, ਪਾਣੀ ਨੂੰ ਬਚਾਈਏ, ਖਰਚਿਆਂ ਨੂੰ ਬਚਾਈਏ, ਮਗਰ ਅਸੀਂ ਇਸ ਤੋਂ ਆਪਣਾ ਹੋਰ ਜਿਹੜਾ ਇਕਨੋਮਿਕਲ ਫਾਇਦਾ ਉਹ ਵੀ ਲਈਏ।